ਗੋਪੀ।
ਹਾਂਜੀ ਮੰਮੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਤੁਸੀਂ ਕਦੋਂ ਆਏ?
ਮੈਂ ਤਾਂ ਸਵੇਰ ਦੀ ਆ ਗਈ ਆ।
ਅੱਛਾ।
ਆਹੋ।
ਮੈਨੂੰ ਪਤਾ ਹੀ ਨਹੀਂ ਲੱਗਾ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਪਾਣੀ ਮੈਂ ਜੋਤੀ ਵੱਲੋਂ ਪੀ ਆਈ ਆ।
ਅੱਛਾ।
ਆਹੋ, ਤੇ ਉਹਨੇ ਰੋਟੀ ਵੀ ਖਵਾਲ ਦਿੱਤੀ, ਡਈ ਸੀ ਉਦੋਂ ਪਕਾਉਣ।
ਅੱਛਾ।
ਤੇ ਮੈਂ ਤੇ ਖਾ ਕੇ ਆਈ ਸੀ, ਉਤਰਾ ਕੁੜੀ ਨੇ ਸਵੇਰੇ ਮੈਨੂੰ ਦੋ ਪਰੌਂਠੀਆਂ ਲਾਤੀਆਂ ਸੀ।
ਅੱਛਾ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕਦੋਂ ਆਏ ਤੁਸੀਂ।
ਆ ਨਾ ਬੂਹਾ ਬੰਦ ਸੀ ਤੇਰਾ, ਤੇ ਮੈਂ ਫਿਰ ਉਧਰ ਹੀ ਚਲ ਗਈ।
ਠੀਕ ਆ।
ਹੂੰ, ਸਮਰੀਤ ਦੀ ਸੁਣਾ, ਠੀਕ ਵਾ?
ਆਹੋ, ਸਮਰੀਤ ਕੱਲ ਤੁਹਾਨੂੰ ਯਾਦ ਕਰਨ ਡਈ ਸੀ।
ਹਾਂ।
ਕਹਿੰਦੀ ਦਾਦੀ ਮੰਮਾ ਬਿਨਾਂ ਤੇ ਦਿਲ ਨਹੀਂ ਲੱਗਣ ਡਿਆ।
ਮੇਰਾ ਵੀ ਨਹੀਂ ਉੱਥੇ ਲੱਗਦਾ।
ਅੱਛਾ।
ਨਿਆਣਿਆਂ ਤੋਂ ਬਗੈਰ।
ਹਾਂ, ਨਹੀਂ ਲੱਗਦਾ ਕਿ। ਹੋਰ ਫਤਿਹ ਹੋਣੀ ਕੀ ਕਰਦੇ?
ਫਤਿਹ ਹੋਣੀ ਤੇ ਮੈਨੂੰ ਆਉਣ ਨਾ ਦੇਣ, ਉਹਨਾਂ ਕੀ ਕਰਨਾ।
ਅੱਛਾ।
ਤੇ ਆਉਣ ਹੀ ਨਾ ਦੇਣ ਮੈਨੂੰ। ਕੋਈ ਕੁੜੀ ਵੀ ਆਖੇ ਨਹੀਂ, ਦੋਵੇਂ ਕੁੜੀਆਂ ਆਖਣ ਨਾ ਜਾ, ਨਾ ਜਾ, ਨਾਨੀ ਨਾ ਜਾ। ਤੇ ਮੈਂ ਕਿਹਾ ਮੇਰਾ ਨਹੀਂ ਇੱਥੇ ਜੀ ਲੱਗਦਾ ਹੈਗਾ, ਭਾਵੇਂ ਦੋ ਦੀਆਂ ਦੋ ਤੇ ਕਿੰਨੇ ਉੱਤੇ ਚੜ੍ਹਨ ਹਾਂ ਭਾਵੇਂ।
ਹਾਂ।
ਤੇ ਨਹੀਂ, ਪੋਤੀਆਂ ਪੋਤਿਆਂ ਤੋਂ ਬਗੈਰ ਨਹੀਂ ਜੀ ਲੱਗਦਾ।
ਆਹੋ, ਨਹੀਂ ਲੱਗਦਾ ਕਿ ਇਹਨਾਂ ਦਾ ਵੀ ਨਹੀਂ ਨਿਆਣਿਆਂ ਦਾ ਜੀ ਲੱਗਣ ਡਿਆ।
ਆਹ।
ਵਾਰ-ਵਾਰ ਪੁੱਛਣ ਡਿਆ ਸੀਗੇ।
ਤੇ ਉਹ ਮੈਂ ਗਈ ਤੇ ਖਾਣ ਖੂਣ ਨੂੰ ਨਿਆਣੇ ਲੈ ਕੇ ਗਈ ਤੇ ਨਿਆਣਿਆਂ ਨੂੰ ਇਹੋ ਹੀ ਲਾਲਚ ਹੁੰਦਾ ਵੀ ਚੱਲ ਨਾਨੀ ਆਈ ਆ।
ਆਹੋ।
ਤੇ ਉਹ ਫਿਰ ਮੈਂ ਲੈ ਗਈ ਸੀ ਸ਼ਹਿਰੋਂ।
ਅੱਛਾ।
ਤੇ ਉਹ ਨਿਆਣੇ ਇੰਨੇ ਬੜੇ ਖੁਸ਼ ਵੀ ਸਾਡੀ ਨਾਨੀ ਆਈ ਆ।
ਹਾਂ, ਨਹੀਂ ਨਿਆਣਿਆਂ ਨੂੰ ਤੇ ਚਾਅ ਚੜਦਾ ਹੀ ਆ ਫਿਰ।
ਆਹ।
ਹੋਰ ਦੀਦੀ ਠੀਕ ਹੀ?
ਹਾਂ ਠੀਕ, ਉਹ ਵੀ ਰਾਜੀ ਬਾਜੀ।
ਅੱਛਾ।
ਹਾਂ, ਮਗਰੋਂ ਫਿਰ ਠੀਕ ਠਾਕ ਹੀ ਰਹੇ ਸਾਰੇ ਨਿਆਣੇ ਨੂਣੇ?
ਹਾਂਜੀ। ਹਾਂ, ਠੀਕ ਠਾਕ ਰਹੇ, ਪਰ ਤੁਹਾਨੂੰ ਯਾਦ ਕਰਦੇ ਰਹੇ ਨਾ।
ਯਾਦ ਤੇ ਫਿਰ ਕਰਨਾ ਹੀ ਹੁੰਦਾ ਵਾ।
ਹਾਂ।
ਉਹ ਆਨੀ ਪੋਤੀਆਂ ਪੋਤੇ ਜੋ ਹੋਏ।
ਆਹੋ।
ਦੋਤੀਆਂ ਦੋਤੇ ਭਾਵੇਂ ਜਿੰਨਾ ਮਰਜ਼ੀ ਪਿਆਰ ਕਰਨ, ਜੋ ਮਰਜ਼ੀ ਕਰਨ, ਪਰ ਧਿਆਨ ਪਿੱਛੇ ਵੱਲ ਹੀ ਰਹਿੰਦਾ।
ਰਹਿੰਦਾ ਵਾ ਕਿ।
ਆਹ, ਗਾੜੀ ਨਾਲੇ ਗੋਪੀ ਸਿਆਲ ਆਉਣ ਡਿਆ ਤੇ ਕੁੜੀ ਆਂਦੀ ਸੀ ਮੈਨੂੰ ਪਿੰਨੀਆਂ ਬਣਾ ਕੇ ਤੇ ਘਲਾ ਬੀਬੀ ਲੈ ਕੇ ਆਵੀਂ ਤੇ ਜਾਂ ਕਿਸੇ ਕੋ ਘਲਾ ਦੀ ਜੋਦੇ ਹੁਣਾਂ ਕੋਲ।
ਅੱਛਾ।
ਹਾਂ, ਤੇ ਆਂਦੀ ਇਹ ਨਿਆਣੇ ਵੀ ਆਂਦੇ ਆਂਦੇ ਨਾਨੀ ਤੇਰੇ ਹੱਥਾਂ ਦੀ ਜ਼ਿਆਦੀਆਂ ਸਵਾਦ ਲੱਗਦੀਆਂ ਵਾ, ਵਿੱਚ ਵਾਹਵਾ ਤੂੰ ਚੀਜ਼ਾਂ ਚਾਜ਼ਾਂ ਬਦਾਮ ਮੇਵੇ ਮਾਵੇ ਪਾ ਦਿੰਦੀ।
ਆਹੋ, ਨਹੀਂ ਸਵਾਦ ਤੇ ਬੜੀਆਂ ਹੁੰਦੀਆਂ ਜਿਹੜੇ ਤੁਸੀਂ ਪਿੰਨੀਆਂ ਬਣਾਉਂਦੇ ਆ।
ਤੇ ਉਹ ਨਿਆਣੇ ਫਿਰ ਸਵਾਦ ਨੂੰ ਵਿੱਚੋਂ ਚੁਗ ਚੁਗ ਖਾਂਦੇ ਭੰਨ ਭੰਨ ਕੇ।
ਹਾਂ।
ਆਹੋ, ਤੇ ਕੁੜੀ ਵੀ ਆਂਦੀ ਸੀਗੀ ਵੀ ਤੂੰ ਨਾ ਬੀਬੀ ਤੇ ਤੂੰ ਹੀ ਬਣਾ ਕੇ ਦਵੀਂ, ਉਸ ਤਰ੍ਹਾਂ ਤਾਂ ਅਸੀਂ ਇੱਥੇ ਵੀ ਬਣਾ ਲਾਂਗੇ ਪਰ ਸਾਡੇ ਕੋਲ ਉਹੋ ਜਿਹੀ ਚੀਜ਼ ਨਹੀਂ ਬਣਦੀ।
ਆਹੋ, ਨਾਲੇ ਮਾਵਾਂ ਦੇ ਹੱਥਾਂ ਦੀ ਜ਼ਿਆਦਾ ਸਵਾਦ ਲੱਗਦੀ ਹੈ ਨਾ।
ਤੇ ਨਾਲੇ ਆਂਦੀ ਪ੍ਰਾਹੁਣਾ ਵੀ ਬੜੀ ਪਸੰਦ ਕਰਦਾ।
ਅੱਛਾ, ਆਹੋ ਫਿਰ ਬਣਾ ਦਾਂਗੇ ਤੇ ਫਿਰ ਨਾ।
ਆਹੋ, ਤੇ ਆਂਦੀ ਲੈ ਕੇ ਆਵੀਂ ਤੇ ਜਾਂ ਫਿਰ ਇਹਨਾਂ ਕੋਲ ਘਲਾ ਦੀ ਮੁੰਡਿਆਂ ਕੋਲ।
ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਤੂੰ ਖਲੋ ਜਾ 10 ਦਿਨ ਤੇ ਘਲਾ ਦਾਂਗੀ ਬਣਾ ਕੇ।
ਆਹੋ। ਹਾਂ।
ਆਏ ਸੌਦਾ ਪੱਤਾ ਲਿਆਵਾਂਗੇ ਤੇ ਫੇਰ ਹੀ ਬਣਾਵਾਂਗੇ।
ਆਹੋ, ਇਹ ਤੇ ਹੈ ਹੀ ਆ।
ਆਹ।
ਹਾਂ, ਦੁੱਧ ਦੱਧ ਵੀ ਲਿਆਉਣਾ ਪੈਣਾ ਨਾ।
ਦੁੱਧ ਵੀ ਲਿਆਉਣਾ ਵਾ।
ਹਾਂ, ਥੋੜਾ ਬਹੁਤ ਚੱਲ ਆਪਣੇ ਹੋ ਜਾਣਾ ਵਾ।
ਹਾਂ।
ਤੇ ਥੋੜਾ ਬਹੁਤ ਲੈਣਾ ਹੀ ਪੈਣਾ ਵਾ।
ਚੱਲ ਕੋਈ ਗੱਲ ਨਹੀਂ, ਧੀ ਧਿਆਣੀ ਆ, ਮੈਨੂੰ ਤਾਂ ਪੈਸੇ ਦਿੰਦੀ ਸੀ ਉਹ।
ਅੱਛਾ।
ਆਹੋ, ਵੀ ਲੈ ਤੂੰ ਮੰਮੀ ਪੈਸੇ ਲੈ ਜਾ, ਤੇ ਮੈਂ ਕਿਹਾ ਨਾ ਧੀਏ, ਤੁਹਾਡਾ ਵੀ ਘਰਾਂ 'ਚ ਹਿੱਸਾ ਹੈਗਾ ਵਾ, ਫੇਰ ਕੀ ਆ, ਸਾਲ ਬਾਅਦ ਪਿੰਨੀਆਂ ਹੀ ਆ, ਧੀਆਂ ਨੂੰ ਦੇਈਦਾ ਹੀ ਆ, ਪੁੰਨ ਲੱਗਦਾ ਵਾ।
ਆਹੋ, ਇਹ ਤੇ ਹੈ ਹੀ ਆ। ਹਾਂ।
ਧੀਆਂ ਨੂੰ ਦਈਏ ਤੇ ਮਹਾਰਾਜ ਜ਼ਿਆਦਾ ਰਿਜ਼ਕ ਦਿੰਦਾ ਵਾ।
ਹਾਂ, ਇਹ ਤੇ ਹੈ ਹੀ ਆ।
ਆਹ।
ਹਾਂ।
ਤੇ ਜੋਤੀ ਵੀ ਮੈਨੂੰ ਫੋਨ ਤੇ ਫੋਨ ਲਾਈ ਜਾਵੇ, ਤੁਸੀਂ ਤੇ ਸਗੋਂ ਲਾਇਆ ਨਹੀਂ, ਉਹ ਲਾਈ ਜਾਵੇ ਵੀ ਗੁਰਵਰ ਦਾ ਵੀ ਨਹੀਂ ਜੀ ਲੱਗਣ ਡਿਆ।
ਅੱਛਾ।
ਆਹ, ਆਂਦੀ ਉਹ ਵਾਹਵਾ ਆਂਦਾ ਮੈਨੂੰ ਦਾਦੀ ਲੈ ਕੇ ਜਾਂਦੀ ਬਾਹਰ।
ਹਾਂ।
ਤੇ ਸਮਰੀਤ ਤੇ ਚੱਲ ਹੁਣ ਵੱਡੀ ਆ ਉਹ, ਚਲੋ ਆਪਣਾ ਲਿਖਦੀ ਪੜ੍ਹਦੀ ਰਹਿੰਦੀ ਤੇ ਉਹ ਅਜੇ ਨਿੱਕਾ ਵਾ ਨਾ।
ਗੁਰਵਰ ਨਹੀਂ ਲਾਉਂਦਾ ਸੀ ਜੀ
ਤੇ ਇਹ ਮੈਨੂੰ ਫੋਨ ਲਾਉਣੋਂ ਨਹੀਂ ਹਟਦੀ। ਉਹ ਤਾਂ ਅੱਗੇ ਆਖਣ ਵੀ ਅੱਧੋ ਤੇ ਛੱਡ ਕੇ ਤੇ ਤੂੰ ਪੋਤਿਆਂ ਵੱਲ ਤੇਰਾ ਜ਼ਿਆਦਾ ਧਿਆਨ।
ਹਾਂ।
ਤੇ ਮੈਂ ਆਖਿਆ ਨਹੀਂ ਨਹੀਂ, ਪੋਤਾ ਮੇਰਾ ਬੜਾ ਸਰਫੇ ਦਾ ਵਾ। ਤੇ ਮੈਨੂੰ ਜਾਣ ਦੇ, ਫੇਰ ਵੇਖੀ ਜਾਊ, ਮੈਂ ਫੇਰ ਆ ਜਾਊਂਗੀ।
ਹਾਂ।
ਹਾਂ।
ਚਲੋ ਤੁਸੀਂ ਬੈਠੋ, ਫਿਰ ਮੈਂ ਚਾਹ ਬਣਾਉਣੀ ਆ।
ਨਹੀਂ, ਚਾਹ ਤੇ ਮੈਂ ਪੀ ਕੇ ਆਈ ਆ।
ਅੱਛਾ।
ਰੋਟੀ ਵੀ ਖਾਧੀ, ਚਾਹ ਵੀ ਪੀਤੀ, ਤੇ ਮੈਂ ਕਿਹਾ ਹੁਣ ਉੱਠ ਖਲੋਈ ਹੋਣੀ ਆ ਤੇ ਮੈਂ ਤਾਂ ਹੁਣ ਫੇਰ ਇੱਧਰ ਆਈ।
ਆਹੋ, ਮੈਂ ਫਿਰ ਨਾ ਕੰਮ ਕੁਮ ਕਰਕੇ ਘੜੀ ਪੈ ਗਈ ਸੀਗੀ।
ਚੱਲ ਚੰਗਾ ਵਾ, ਘੜੀ ਲੰਮਿਆਂ ਵੀ ਪੈਣਾ ਚਾਹੀਦਾ ਵਾ।
ਹਾਂ ਜੀ, ਮੈਨੂੰ ਪਤਾ ਨਹੀਂ ਵੀ ਤੁਸੀਂ ਆਏ, ਨਹੀਂ ਤੇ ਮੈਂ ਉਧਰ ਚਲ ਜਾਣਾ ਸੀਗਾ ਮਿਲਣ
ਮੈਂ ਘਲਾਇਆ ਸੀ ਜੋਤੀ ਨੂੰ।
ਅੱਛਾ।
ਤੇ ਆਂਦੀ ਸੁੱਤੀ ਆ, ਤੇ ਆਂਦੀ ਮੈਂ ਮੁੜ ਆਈ ਆ ਵੀ ਦੀਦੀ ਸੁੱਤੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਆਹੋ, ਓਦਾਂ ਸੁੱਤੀ ਨੂੰ ਨਹੀਂ ਉਠਾਉਂਦੀ ਹੁੰਦੀ ਉਹ ਮੈਨੂੰ।
ਚੰਗਾ ਵਾ ਕਿ।
ਹਾਂ।
ਹਾਂ, ਇੱਕ ਚਲੋ ਜਰਾ ਅਰਮਾਨ ਫੇਰ ਉੱਠ ਖਲੋਈਏ ਤੇ ਫੇਰ ਮੁੜ ਕੇ ਨਹੀਂ, ਫੇਰ ਚੈਨ ਹੀ ਨਹੀਂ ਆਉਂਦਾ ਇੱਕ ਵਾਰ ਉੱਠ ਖਲੋਈਏ।
ਹਾਂ।
ਹਾਂ।
ਚਲੋ ਤੁਸੀਂ ਫਿਰ ਬੈਠੋ, ਮੈਂ ਆਉਣੀ ਆ।
ਚੰਗਾ। ਚਾਹ ਚੂਹ ਨਾ ਬਣਾਵੀਂ।
ਠੀਕ ਆ।
ਪੀਣੀ ਨੀ ਗੀ ਮੈਂ ਹੈਗੀ, ਘੜੀ ਮੁੜੀ ਨਹੀਂ ਚਾਹ ਪੀਣ ਨੂੰ ਜੀ ਕਰਦਾ।
ਦਵਿੰਦਰ, ਮੈਂ ਤੇ ਹੈਰਾਨ ਆ ਵੀ ਗੁਰਪ੍ਰੀਤ ਨੇ ਹਿੱਸੇ ਦੀ ਗੱਲ ਕੀ ਕੀਤੀ। ਅਸੀਂ ਕਿਹੜਾ ਜਾਂਦੇ ਨਹੀਂਗੇ, ਅਸੀਂ ਜਾਂਦੇ ਹੀ ਰਹੇ ਅੱਗੇ।
ਜਾਂਦੇ ਰਹੇ ਆ ਨਾ, ਪਰ ਮੈਂ ਤੇ ਆਪ ਬੁਰਿਆਂ ਪਾਪਾਂ ਨੂੰ ਫੋਨ ਕਰਕੇ ਫਸ ਗਈ ਆ। ਜੇ ਮੈਨੂੰ ਪਤਾ ਹੁੰਦਾ ਇਹਨੇ ਇਹ ਗੱਲਾਂ ਕਰਨੀਆਂ ਵਾ ਨਾ, ਮੈਂ ਕਦੀ ਵੀ ਨਹੀਂ ਫੋਨ ਕਰਨਾ।
ਤੇ ਹੁਣ ਕੀ ਕਰੀਏ ਫਿਰ ਆਪਾਂ? ਮੈਂ ਅੱਗੇ ਜਾਂਦਾ ਹੀ ਰਿਹਾ ਵਾਂ ਅੱਗੇ।
ਕਰਨਾ ਕੀ ਆ? ਜਾਂਦਾ ਤੇ ਰਿਹਾ ਵਾਂ। ਤੁਸੀਂ ਜਦੋਂ ਮੈਂ ਕਹਿੰਨੀ, ਤੁਸੀਂ ਉਦੋਂ ਕਹਿੰਦੇ ਕੰਮ, ਉਦੋਂ ਕਹਿੰਦੇ ਕੰਮ। ਤੁਹਾਨੂੰ ਵੀ ਪਤਾ ਵਾ ਵੀ ਮੇਰੀ ਭੈਣ ਵਾ। ਅਸੀਂ ਕਿਹੜੀ ਵੀ ਉਹ ਜਿੱਦਾਂ ਉਹਨਾਂ ਦੇ ਕਥਾਰੇ ਆ ਜਾਂ ਅਸੀਂ ਕਥਾਰੇ ਆ, ਉਹਦੇ ਦੂਜੀ ਦੇ ਪੇਕੇ ਆਉਂਦੇ ਹੋਣਗੇ ਜੋਤੀ ਦੇ, ਤੇ ਫਿਰ ਉਹ ਸੜਦੀ ਭੁੱਜਦੀ ਹੋਣੀ ਆ ਵੀ ਮੇਰਾ ਕੋਈ ਵੜਦਾ ਨਹੀਂਗਾ, ਵੀ ਮੇਰਾ ਮਾਂ ਪਿਓ ਹੁੰਦਾ, ਉਹ ਫਿਰ ਮਹੀਨੇ ਪਿੱਛੇ ਦਹੀਂ ਦਿਨੀ ਕੋਈ ਫੇਰਾ ਮਾਰਦਾ, ਤੇ ਭਰਾ ਭਰਜਾਈ ਮੁੜ ਕੇ ਆਖਣਾ ਹੈਗੇ ਆ ਤੇ ਉਹ ਖਰਿਆ ਕਿਉਂ ਨਹੀਂ ਮੇਰੇ ਕੋਲ ਆਉਂਦੇ।
ਦਵਿੰਦਰ, ਤੈਨੂੰ ਵੀ ਪਤਾ ਲੱਗਣ ਡਿਆ ਵੀ ਇੱਕ ਮਿੰਟ ਨਹੀਂ ਮੇਰਾ ਘਰੋਂ ਪੈਰ ਪੁੱਟਣ, ਤੇ ਤੂੰ ਮੈਨੂੰ ਏਦਾਂ ਗੱਲਾਂ ਬਣਾ ਬਣਾ ਦੱਸੀ ਜਾਂਦੀ ਆ, ਖਾਣ ਜੇ ਪਾਉਂਦੀ ਮੇਰੇ ਗਾੜੀ।
ਉਹਦੇ ਜਿਹੜੇ ਪੇਕੇ ਆ ਜੋਤੀ ਦੇ, ਉਹ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਨਹੀਂਗਾ?
ਦਵਿੰਦਰ, ਉਹ ਪਰਿਵਾਰ ਵੱਡਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਆਪਾਂ ਤੇ ਹੁਣ ਦੋਵੇਂ ਜੀ ਆ ਨਾ, ਮੁੰਡਾ ਸਾਡਾ ਊਂ ਬਾਹਰ ਆ।
ਤੇ ਆਹ ਨੂੰਹ ਨੂੰ ਘਲਾ ਦੋ, ਮੁੰਡੇ ਨੂੰ, ਪੋਤੇ ਨੂੰ ਘਲਾਓ।
ਤੇ ਕੱਲੇ ਨੂੰ ਇਹਨੂੰ ਕਿੱਥੇ ਘਲਾ ਦਾਂ ਮੈਂ?
ਮੈਨੂੰ ਨੀ ਗਾ ਪਤਾ, ਜਿੱਦਾਂ ਮਰਜ਼ੀ ਆ, ਉਹਨੇ ਮੁੜ ਕੇ ਤੁਹਾਡੇ ਕੋਲ ਵੇਖਿਓ ਕਿੰਨੀਆਂ ਗੱਲਾਂ ਕਰਨੀਆਂ, ਮੁੜ ਕੇ ਤੁਹਾਨੂੰ ਗੱਲ ਨੀ ਉਹ ਗਾੜੀ ਆਉਣੀ ਕੋਈ, ਤੇ ਮੈਨੂੰ ਬੁਰੀ ਨਾ ਬਣਾਇਓ, ਤੇ ਮੈਂ ਨੀ ਉਹ ਕਿਸੇ ਨੂੰ ਕੁਛ ਵੀ ਆਂਦੀ। ਮੈਂ ਤੇ ਬਾਬਾ ਗਾਂਹ ਤੋਂ ਹੁਣ ਫੋਨ ਵੀ ਨੀ ਗਾ ਕਰਨਾ। ਮੈਂ ਤੇ ਫੋਨ ਕਰਕੇ ਪਛਤਾਉਣ ਡਈ, ਤੁਹਾਨੂੰ ਅੱਗੇ ਵੀ ਕਿਹਾ ਵਾ, ਮੁੜ ਕੇ ਪਤਾ ਨੀ ਉਹਨੇ ਕੀ ਕੁਛ ਸੁਣਾ ਦੇਣਾ ਮੈਨੂੰ ਗਾੜੀਆਂ।
ਬਸ ਤੈਨੂੰ ਤੇ ਫਿਰਨ ਦਾ ਟਾਈਮ ਚਾਹੀਦਾ, ਆਹੋ।
ਫਿਰਨ ਦਾ? ਫਿਰਨ ਦਾ ਕੀ ਮਤਲਬ?
ਕਿਤੇ ਵਾਂਢੇ ਮੈਂ ਨਿਕਲੀ ਰਵਾਂ, ਨਿਕਲੀ ਰਵਾਂ। ਤੂੰ ਏਦਾਂ ਕਰ, ਪਾ ਤੂੰ ਵੀ ਕੱਪੜੇ ਤੇ ਨੌਂਹ ਨੂੰ ਪਾ ਤੇ ਇਹਨੂੰ ਪਾਓ ਲੀੜੇ ਤੇ ਆਪਾਂ ਉੱਥੇ ਹੀ ਡੰਡਾ ਡੇਰਾ ਚੁੱਕ ਕੇ ਲੈ ਜਾਂਦੇ ਆ ਤੇ ਉਹ ਜਿਹੜੀਆਂ ਬਾਹਰ ਬੱਧੀਆਂ ਨਾ ਸੰਗਲਾਂ ਨਾਲ, ਉਹਨਾਂ ਨੂੰ ਵੇਚ ਦਿੰਦੇ ਆ। ਉਹਦੇ ਕੋਲ ਪਾ ਲੈਂਦੇ ਪਹਿਰਾ।
ਆ ਗਿਆ ਈ ਭਾਈ ਸਰਜੀਤ ਦਾ ਫੋਨ ਆ ਗਿਆ ਵੇ।
ਨਹੀਂ, ਉਦਾਂ ਹੀ ਆ ਇੱਕੋ ਲੱਗ ਗਿਆ, ਪਤਾ ਨਹੀਂ ਕਿਹਨੂੰ ਲੱਗਿਆ।
ਨਹੀਂ, ਪਹਿਰਾ ਉੱਥੇ ਕਿਉਂ ਪਾਉਣਾ? ਪਹਿਰਾ ਉੱਥੇ ਕਿਉਂ ਪਾਉਣਾ? ਰਮਨ, ਆ ਪੁੱਤ ਵੇਖ, ਫੋਨ ਆਇਆ ਕੋਈ।
ਫੋਨ ਕਿਹਦਾ ਆਇਆ ਪੁੱਤ ਓਏ?
ਨਹੀਂ, ਪਹਿਰਾ ਕਿਉਂ ਪਾਉਣਾ ਮੈਨੂੰ ਇਹ ਦੱਸੋ ਪਹਿਲਾਂ। ਘੜੀ ਪਲ ਤੇ ਤੁਹਾਡਾ ਜਾਣ ਦਾ ਕਿਤੇ ਟਾਈਮ ਨਹੀਂ ਲੱਗਦਾ ਤੇ ਪਹਿਰਾ ਪਾਉਣ ਦਾ ਟਾਈਮ ਹੈਗਾ ਤੁਹਾਡਾ ਉੱਥੇ?
ਤੂੰ ਜੋ ਮੈਨੂੰ ਖਾਣ ਦੇ ਪਾ ਪਾ ਦੱਸਣ ਡਈ ਆ ਵੀ ਜੋਤੀ ਦੇ ਅਖੇ ਪੇਕੇ ਆਉਂਦੇ ਹੋਣੇ ਆ, ਫਲਾਨੀ ਦੇ ਆਉਂਦੇ ਹੋਣੇ ਆ, ਏਦਾਂ ਕਰੀ ਜਾਨੀ ਆ। ਜਾ, ਜਾ ਕੇ ਜਾ, ਆਪਣਾ ਕੰਮ ਕਰ ਕੋਈ। ਹੈ ਨਹੀਂ ਤੈਨੂੰ ਵਿਹਲੀ ਹੈਗੀ। ਤੈਨੂੰ ਬਸ ਸਭ ਕੁਝ ਦਿਖਣ ਡਿਆ, ਆਪਣੇ ਘਰ ਦੇ ਹਾਲਾਤ ਤੈਨੂੰ ਦਿਖਣ ਡੇ। ਲੈ ਵੀ ਇਹਦਾ ਤੇ ਇੱਕ ਮਿੰਟ ਨਹੀਂ ਵੇਹਲ ਤੇ ਮੈਂ ਐਵੇਂ ਜਾਣ ਕੇ ਇਹਨੂੰ ਆਖੀ ਜਾਨੀ। ਜੇ ਜਾਣਾ ਤੇ ਜਾਓ, ਦੋਵੇਂ ਨੌਂਹ ਸੱਸ ਚੱਲ ਜਾਓ, ਜਾਓ।
ਆਹੋ, ਜੇ ਏਦਾਂ ਜਾਣਾ ਹੁੰਦਾ ਨੌਂਹ ਸੱਸ ਨੇ, ਤੁਹਾਨੂੰ ਪੁੱਛਣ ਦੀ ਕੀ ਲੋੜ ਈ ਫਿਰ? ਫਿਰ ਤਾਂ ਅਸੀਂ ਦਹੀਂ ਦਿਨੀ ਮਹੀਨੇ ਪਿੱਛੋਂ ਆਪੇ ਹੀ ਚੱਲ ਜਿਆ ਕਰਨਾ ਸੀ।
ਤੇ ਚੱਲ ਜਿਆ ਕਰੋ, ਮੈਂ ਤੈਨੂੰ ਡੱਕਿਆ ਵਾ?
ਅਸੀਂ ਕਿੱਦਾਂ ਚੱਲ ਜਾਈਏ? ਕਿੱਦਾਂ ਜਾਈਏ ਅਸੀਂ, ਦੱਸੋ?
ਬੱਸੇ, ਬੱਸੇ ਜਾਓ, ਆਧਾਰ ਕਾਰਡ ਹੈਗੇ ਤੁਹਾਡੇ ਕੋਲ, ਉੱਤੇ ਚੜ੍ਹ ਕੇ ਚੱਲ ਜਾ।
ਗਾੜੀ ਨਾ ਬਹੁਤੇ ਪਖੰਡਾਂ ਜਿਹੀਆਂ ਦੀਆਂ ਗੱਲਾਂ ਨਾ ਕਰਿਆ ਕਰੋ।
ਇਹ ਚ ਪਖੰਡਾਂ ਵਾਲੀ ਕਿਹੜੀ ਮੈਂ ਗੱਲ ਕਰ ਦਿੱਤੀ ਬਈ?
ਤੁਸੀਂ ਦੱਸੋ ਵੀ ਜਾਣਾ ਵਾ ਕਿ ਨਹੀਂ ਜਾਣਾ, ਇਹ ਦੱਸੋ।
ਜਦੋਂ ਮੇਰਾ ਲੱਗੂਗਾ ਨਾ ਟਾਈਮ, ਮੈਂ ਤੇ ਉਦੋਂ ਜਾਣਾ ਈ।
ਫੇਰ ਕਰ ਲਿਓ ਗੱਲ ਆਪੇ ਹੀ।
ਮੈਂ ਕਰ ਲੂੰਗਾ, ਜਾ ਤੂੰ ਨਾ ਬਿਲਕੁਲ ਗੱਲ ਕਰੀਂ। ਕਰ ਲਿਓ ਗੱਲ, ਕਰ ਲਿਓ ਗੱਲ। ਆਹ ਜਨਾਨੀਆਂ ਨੂੰ ਬੜੀ ਆਦਤ ਵਾ ਇੱਕ ਵੀ ਤੁਸੀਂ ਕਰਿਓ ਗੱਲ, ਤੁਹਾਡੀ ਭੈਣ ਵਾ, ਤੁਹਾਡੇ ਰਿਸ਼ਤੇਦਾਰ ਵਾ। ਹਾਂਜੀ, ਉਹ ਆਓ, ਆਓ। ਕਿੱਦਾਂ ਕਰਦੀ ਏ ਦਾਦੀ? ਦਾਦੀ ਕੀ ਆਂਹਦੀ ਆ? ਜਾਣਾ ਭੂਈ ਕੋ? ਓ, ਓ, ਚਲ ਗਈ ਓ, ਚਲ ਗਈ ਦਾਦੀ। ਤਿਆਰ ਹੋ ਜਾਓ ਫਿਰ, ਤਿਆਰ ਹੋ ਜਾਓ, ਚਲੀਏ। ਭੂਈ ਕੋ ਚੱਲ ਕੇ ਜਾ ਕੇ ਬਹਿ ਜਾਂਦੇ ਉੱਥੇ ਹੀ। ਆਹੋ, ਆਹੋ, ਆ ਮਾਰ ਆਵਾਜ਼ ਉਹਨਾਂ ਨੂੰ। ਆਹੋ, ਚੱਲ ਜਾਓ, ਆ ਜਾਓ, ਆ ਜਾਓ, ਆ ਜਾਓ, ਕਹਿ ਤਿਆਰ ਹੋ ਕੇ ਚਲੀਏ।
ਸਮਰੀਤ, ਸਤਿ ਸ੍ਰੀ ਅਕਾਲ। ਕਿੱਥੇ ਗਈ ਸੀ ਮੇਰੀ ਧੀ?
ਮੈਂ ਤਾਂ ਬਾਹਰ ਖੇਡਣ ਡਈ, ਤੁਸੀਂ ਕਦੋਂ ਆਏ?
ਮੈਂ ਤਾਂ ਸਵੇਰ ਦੀ ਆਈ, ਤੂੰ ਫਿਰ ਸਕੂਲੇ ਚਲ ਗਈ ਨਾ, ਤੇ ਤੂੰ ਉੱਧਰ ਗਈ ਨਹੀਂ ਆਪਣੀ ਚਾਚੀ ਵੱਲ।
ਮੈਂ ਤਾਂ ਬਾਹਰ ਹੀ ਖੇਡਦੀ ਰਹੀ ਹਾਂ ਦਾਦੀ।
ਹਾਂ, ਮੇਰਾ ਪੁੱਤ, ਠੰਡ ਪੈ ਗਈ ਆ।
ਹੁਣ ਨਾ ਕਿਤੇ ਜਾਇਓ।
ਹੁਣ ਨਾ ਜਾਵਾਂ?
ਮੇਰਾ ਨੀ ਜੀ ਲੱਗਦਾ ਤੁਹਾਡੇ ਤੋਂ ਬਿਨਾਂ।
ਮੈਂ ਤੇਰੀ ਭੂਈ ਕੋ ਗਈ ਸੀ, ਮੈਂ ਪੁੱਤ ਕਿੱਥੇ ਗਈ ਸੀਗੀ?
ਤੇ ਤੁਸੀਂ ਤਿੰਨ ਚਾਰ ਦਿਨ ਲਾਏ, ਮੇਰਾ ਥੋੜਾ ਨਾ ਜੀ ਕਰਦਾ ਵਾ। ਮੈਂ ਤੇ ਘਰੇ ਫਿਰ ਮੈਂ ਇਕੱਲੀ ਰਹਿੰਦੀ ਸੀਗੀ, ਨਾ ਮੇਰੇ ਨਾਲ ਕੋਈ ਸੈਰ ਕਰਨ ਜਾਂਦਾ ਸੀਗਾ। ਮੰਮਾ ਤੇ ਮੰਮਾ ਘਰ ਦੇ ਕੰਮਾਂ 'ਚ, ਪਾਪਾ ਨੂੰ ਤੇ ਮੈਂ ਕਦੀ ਵੇਖਿਆ ਹੀ ਨਹੀਂ ਰਾਤ ਤੋਂ ਇਲਾਵਾ।
ਓ ਦੱਸ, ਤੇ ਫੇਰ ਤੂੰ ਸੈਰ ਕਰਨ ਨੀ ਮੇਰੀ ਧੀ ਗਈ?
ਇਹੋ ਚੱਲੇ ਆ।
ਚੱਲ ਗਏ? ਖਲੋ ਫਿਰ ਮੈਂ ਜੁੱਤੀ ਪਾ ਲਾਂ। ਮੇਰੀ ਹਾਂ, ਮੇਰੀ ਧੀ ਘੁੰਮਣ ਨਹੀਂ ਗਈ ਹੈ।
ਜਾਂਦਾ ਹੀ ਨਹੀਂ।
ਚੱਲ ਫੇਰ ਚੱਲੀਏ ਆਪਾਂ। ਤੇ ਗੁਰਵਰ ਕਿੱਥੇ ਆ?
ਪਤਾ ਨਹੀਂ।
ਉਹਨੂੰ ਵੀ ਲੈ ਲੈਂਦੇ ਨਾਲ।
ਉਹਨੂੰ ਬਾਅਦ ਚ ਲੈ ਲਾਂਗੇ।
ਚੱਲ ਚੰਗਾ।
ਚਲੋ ਠੀਕ ਆ ਨਾ, ਤੁਸੀਂ ਜਦੋਂ ਘਰ ਆ ਜਾਓਗੇ ਨਾ ਬਾਜ਼ਾਰੋਂ, ਫਿਰ ਫੋਨ ਲਾਇਓ, ਮੈਂ ਬਾਅਦ ਚੋਂ ਗੱਲ ਕਰਦੀ ਹਾਂ ਤੁਹਾਡੇ ਨਾਲ। ਠੀਕ ਹੈ।
ਰਮਨ, ਕਿਹਦਾ ਫੋਨ ਆਉਣ ਡਿਆ, ਸਰਜੀਤ ਦਾ?
ਨਹੀਂ ਨਹੀਂ, ਮੰਮੀ ਜੀ ਦਾ ਆਉਣ ਡਿਆ ਸੀ ਪਿੰਡੋਂ।
ਠੀਕ ਠਾਕ ਵਾ ਸਾਰੇ?
ਹਾਂਜੀ ਹਾਂਜੀ, ਵਧੀਆ, ਸਾਰੇ ਠੀਕ ਠਾਕ।
ਤੇ ਕਰ ਲੈ ਗੱਲ ਪੁੱਤ ਫਿਰ, ਕੋਈ ਨਹੀਂ।
ਹਾਂਜੀ, ਨਹੀਂ ਕੋਈ ਨਹੀਂ, ਕਰ ਲਈ, ਕਹਿੰਦੇ ਕੋਈ ਨਹੀਂ, ਬਾਜ਼ਾਰ ਗਏ ਸੀ, ਬਾਅਦ ਚੋਂ ਕਹਿੰਦੇ ਕਰ ਲਾਂਗੇ।
ਅੱਛਾ ਅੱਛਾ, ਠੀਕ ਆ।
ਤੇ ਬੜੇ ਗੁੱਸੇ ਗੁੱਸੇ ਲੱਗਣ ਡੇ ਤੁਸੀਂ ਮੰਮੀ, ਕੀ ਗੱਲ ਹੋਈ ਜੇ?
ਗੁੱਸੇ ਪੁੱਤ ਕੀ ਲੱਗਣਾ ਵਾ?
ਹਾਂਜੀ।
ਤੇਰੀ ਭੂਆ ਨੂੰ ਫੋਨ ਲਾਇਆ ਸੀ।
ਹਾਂਜੀ।
ਉਹੋ ਹੀ ਬੜੀ ਗਾੜੀ ਨਾਰਾਜ਼ ਵਾ ਤੇ ਬੜੀ ਤੱਤੀ ਆ ਉਹ ਤੇ।
ਹਾਂਜੀ।
ਆਂਦੀ ਆ ਵੀ ਤੁਸੀਂ ਆਉਂਦੇ ਨਹੀਂਗੇ।
ਹਾਂਜੀ।
ਤੇ ਮੈਂ ਹੁਣ ਤੇਰੇ ਡੈਡੀ ਨੂੰ ਕਹਿਣ ਡਈ ਆ ਤੇ ਉਹ ਆਂਦਾ ਮੇਰਾ ਟਾਈਮ ਹੈ ਨਹੀਂਗਾ।
ਹਾਂਜੀ, ਆਹੋ, ਉਹਨਾਂ ਨੂੰ ਪਤਾ ਹੁਣ ਡੈਡੀ ਦਾ ਵੀ ਕੰਮ ਧੰਦਾ ਵਾ ਤੇ ਹੁਣ ਡੈਡੀ ਦਾ ਨਹੀਂ ਟਾਈਮ ਲੱਗਦਾ ਜਾਣ ਦਾ।
ਟਾਈਮ ਤੇ ਨਹੀਂ ਲੱਗਦਾ ਪੁੱਤ, ਫੇਰ ਵੀ ਘਰਾਂ ਦੇ ਵਿੱਚੋਂ ਟਾਈਮ ਕੱਢਣਾ ਪੈਂਦਾ ਵਾ।
ਹਾਂਜੀ ਹਾਂਜੀ।
ਹੁਣ ਮੈਨੂੰ ਤੇ ਇਹੋ ਟੈਨਸ਼ਨ ਵੀ ਹਾਰ ਕੇ ਉਹ ਗੁੱਸੇ ਨਾਲ ਪਤਾ ਕੀ ਆਂਦੀ, ਆਂਦੀ ਮੈਂ ਕਿਹੜਾ ਹਿੱਸਾ ਲੈ ਗਈ ਆ ਇੱਥੋਂ। ਦੱਸ, ਹਿੱਸੇ ਦੀ ਗੱਲ ਕਿੱਥੋਂ ਆ ਗਈ ਵਿੱਚ?
ਤੇ ਮੈਨੂੰ ਤੇ ਲੱਗਦਾ ਕਿਤੇ ਭੂਆ ਜੀ ਦੇ ਮਨ 'ਚ ਕਿਤੇ ਚੋਰੀ ਨਾ ਹੋਵੇ, ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰਨ ਡੇ, ਚੋਂ ਹਿੱਸਾ ਹੀ ਨਾ ਚਾਹੁੰਦੇ ਹੋਣ ਉਹ।
ਸਹੀ ਗੱਲ ਵਾ ਰਮਨ ਤੇਰੀ।
ਹਾਂਜੀ।
ਚੋਰ ਵਾਲੀ ਗੱਲ ਹੋ ਸਕਦੀ ਆ, ਬੰਦਾ ਆਪਣੇ ਮਨ 'ਚ ਜਿੱਦਾਂ ਸੋਚਦਾ ਵਾ ਤੇ ਕਈ ਵਾਰ ਮੂੰਹੋਂ ਗੱਲ ਨਿਕਲ ਹੀ ਜਾਂਦੀ ਆ।
ਹਾਂਜੀ ਹਾਂਜੀ।
ਕਿਤੇ ਆਇਆ ਉਹ ਗੱਲ ਹੀ ਨਾ ਕਰ ਦੇਵੇ।
ਆਹੋ, ਇਹ ਨਾ ਹੋਵੇ ਕਿਤੇ ਆਪਣੇ ਜਿਹੜੇ 10 ਕਿੱਲੇ ਉਹਨਾਂ ਚੋਂ ਮੁੜ ਕੇ 5 ਹੀ ਕਿੱਲੇ ਰਹਿ ਜਾਣ ਤੇ ਉਹ ਲੈ ਜਾਣ।
ਹਾਏ, ਇਹ ਤੇ ਬੜਾ ਔਖਾ ਹੋਣਾ ਫਿਰ।
ਹਾਂਜੀ।
ਕੀ ਕਰਾਂ ਮੈਂ, ਬਥੇਰਾ ਕਹੀ ਜਾਨੀ, ਆਂਦਾ ਤੂੰ ਕੋਈ ਨਹੀਂ ਜਾ, ਉਹ ਮੇਰੇ ਦੁਆਲੇ ਹੋਈ ਜਾਂਦਾ ਵਾ।
ਨਹੀਂ, ਤੁਸੀਂ ਚੱਲ ਜਾਓ, ਨਹੀਂ ਤੇ 5 ਮਿੰਟ ਤੁਸੀਂ ਹੋ ਜਾਓ ਜਾ
ਉਹ ਤੇ ਜੇ ਮੈਂ ਏਦਾਂ ਜਾਣ ਜੋਗੀ ਹੁੰਦੀ ਤੇ ਮੈਂ ਤਾਂ ਕੱਲੀ ਕਦੀ ਗਈ ਨਹੀਂ, ਤੈਨੂੰ ਪਤਾ ਤੇ ਹੈਗਾ ਹੀ ਆ।
ਹਾਂਜੀ।
ਹੁਣ ਆਂਦਾ ਤੁਸੀਂ ਦੋਵਾਂ ਜਣੀਆਂ ਚੱਲ ਜਾਓ ਨੂੰਹ ਸੱਸ।
ਹਾਂਜੀ।
ਤੇ ਮੈਂ ਕਿਹਾ ਅਸੀਂ ਅੱਗੇ ਕਦੇ ਗਏ ਕੱਲੇ? ਅਸੀਂ ਤੇ ਕਦੀ ਵੀ ਨਹੀਂ ਜਾਂਦੇ।
ਹਾਂਜੀ।
ਆਂਦਾ ਚੁੱਕ ਲਓ ਬੋਰੀ ਬਿਸਤਰਾ ਤੇ ਉੱਥੇ ਡੰਡਾ ਡੇਰਾ ਲਾ ਲਈਏ ਜਾ ਕੇ। ਆ ਵੀ ਕੋਈ ਗੱਲ ਵਾ?
ਹਾਂਜੀ।
ਬੜਾ ਔਖਾ ਕੀਤਾ ਵਾ ਇਹਨੇ ਬੰਦੇ ਨੇ ਵੀ, ਚੱਲ ਬੰਦਾ ਟਾਈਮ ਕੱਢ ਕੇ ਘੜੀ ਪਲ ਜਾਂਦਾ ਹੀ ਆ।
ਆਹੋ, ਨਹੀਂ ਤੇ ਵੇਖ ਲਓ, ਕਰ ਲਓ ਸਲਾਹ, ਜੇ ਡੈਡੀ ਮੰਨਦੇ ਆ ਤੇ 5 ਮਿੰਟ ਹੋਵਾਂਗੇ।
ਸਲਾਹ ਹੀ ਪੁੱਤ ਕਰਨ ਡਈ ਹਾਂ ਤੇ।
ਹਾਂਜੀ।
ਆਂਦਾ ਤੈਨੂੰ ਫਿਰਨ ਨੂੰ ਤਾਂ ਚਾਹੀਦਾ ਵਾ, ਤੂੰ ਫਿਰਨ ਨੂੰ ਚਾਹੁੰਦੀ ਆ, ਤਾਂ ਕਰਕੇ ਘੜੀ ਘੜੀ ਪੁੱਛਦੀ ਆ।
ਇਹ ਨਾ ਹੋਵੇ ਕਿਤੇ ਭੂਆ ਜੀ ਵਾਲੀ ਗੱਲ ਸੱਚੀ ਹੋ ਜੇ ਤੇ।
ਉਹ ਤੇ ਗੱਲ ਮੈਂ ਸੋਚਣ ਡਈ ਆ।
ਹਾਂਜੀ।
ਆਂਦਾ ਮੈਂ ਆਪੇ ਚੱਲ ਜੂੰਗਾ, ਜਦ ਮੇਰਾ ਆਊ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਚੱਲ ਜਾਂਗੇ।
ਹਾਂਜੀ।
ਮੇਰੀ ਭੈਣ ਵਾ, ਮੈਂ ਆਪੇ ਕਹਿ ਲੂੰਗਾ ਜੋ ਕਹਿਣਾ। ਮੈਂ ਫਿਰ ਕਰ ਲਈ ਫੋਨ, ਆਂਦਾ ਮੈਂ ਕਰ ਲੂੰਗਾ। ਹੁਣ ਸਰਜੀਤ ਦਾ ਫੋਨ ਆਊਗਾ ਤਾਂ ਉਹਨੂੰ ਨਾ ਦੱਸੀਂ।
ਨਹੀਂ ਨਹੀਂ, ਕੋਈ
ਵੀ ਭੂਆ ਨੇ ਏਦਾਂ ਗੱਲ ਕਹਿਤੀ ਸੀ ਪੁੱਤ। ਪਤਾ ਕੀ ਗੱਲ ਆ, ਹੁਣ ਵੇ ਤੇਰੇ ਮਨ 'ਚ ਸੋਚ ਆ ਗਈ ਆ ਨਾ ਵੀ ਭੂਆ ਕਿਤੇ ਉਹ ਗੱਲ ਨਾ ਕਰਦੇ।
ਹਾਂਜੀ। ਹਾਂਜੀ।
ਸਾਡਾ ਪੁੱਤ ਪਰਦੇਸਾਂ 'ਚ ਵਾ, ਅਸੀਂ ਇੱਥੇ ਤਿੰਨ ਚਾਰ ਜਾਣੇ ਫੇਰ ਵੀ ਹੈਗੇ ਗੱਲਾਂ ਬਾਤਾਂ ਕਰਨ ਨੂੰ। ਉਹ ਨਿਆਣਾ ਉੱਥੇ ਸੋਚੂਗਾ, ਮੈਂ ਆਪਣੇ ਢਿੱਡ ਬਦਲੇ, ਬੱਚਿਆਂ ਬਦਲੇ ਮੈਂ ਐਡੀ ਦੂਰ ਪਰਦੇਸਾਂ 'ਚ ਆਇਆ ਕਮਾਉਣ ਵਾਸਤੇ, ਤੇ ਇੰਨਾ ਉਹਨੇ ਕਮਾਉਣਾ ਨਹੀਂ, ਜੇ ਭੂਆ ਪੈਲੀ ਲੈ ਗਈ ਤੇ ਉਹਨੇ ਉਹੀ ਸੋਚੀ ਜਾਣਾ ਕਿ ਸੱਚੀ ਭੂਆ ਖਰੇ ਪੈਲੀ ਲੈ ਜਾਣੀ ਆ।
ਹਾਂਜੀ ਹਾਂਜੀ।
ਚਲੋ ਖੜਨੀ ਤੇ ਉਹਨੇ ਕਿੱਧਰ ਵਾ, ਹੈਂ?
ਮਨ 'ਚ ਤੇ ਉਹਨਾਂ ਦੇ ਹੋਣਾ ਹੀ ਆ ਕਿ ਭੂਆ ਸੱਚੀ ਨਾ ਲੈ ਜਾਣ।
ਹਾਂ, ਜਦੋਂ ਹਾਂ, ਜੇ ਦੱਸੀਏ ਫਿਰ ਅਸਰ ਤੇ ਹੁੰਦਾ ਹੀ ਆ। ਤੇ ਪਰ ਪੁੱਤ ਏਦਾਂ ਦੀ ਗੱਲ ਨਹੀਂ ਹੈਗੀ, ਭੂਆ ਏਦਾਂ ਦੀ ਨਹੀਂ ਗੀ, ਹੋ ਸਕਦਾ ਗੁੱਸੇ ਨਾਲ ਉਹਦੇ ਮੂੰਹੋਂ ਨਿਕਲ ਗਿਆ ਹੋਊਗਾ ਵੀ ਉਹਨਾਂ ਦੇ ਆਉਂਦੇ ਆ ਤੇ ਵੀ ਮੇਰਾ ਕੋਈ ਵੜਦਾ ਨਹੀਂਗਾ।
ਹਾਂਜੀ।
ਤੇ ਕੋਈ ਗੱਲ ਨਹੀਂ, ਨਾ ਉਹ ਤਾਂ ਤੂੰ ਸਰਜੀਤ ਨੂੰ ਫੋਨ ਕਰਕੇ ਪੁੱਛ ਲਈਂ।
ਹਾਂਜੀ।
ਨਾ ਉਹ ਤਾਂ ਤੈਨੂੰ ਘਲਾ ਦਾਂਗੇ ਦਿਹਾੜੀ, ਕੀ ਆਂਦਾ ਵਾ।
ਆਹੋ, ਚਲੋ ਵੇਖ ਲਿਓ ਜਿੱਦਾਂ ਤੁਹਾਨੂੰ ਠੀਕ ਲੱਗੂਗਾ।
ਆਹੋ, ਓਦਾਂ ਕਰ ਲਾਂਗੇ।
ਹਾਂਜੀ।
ਤੇ ਬਾਕੀ ਤੇਰੇ ਡੈਡੀ ਨੂੰ ਪੁੱਛਣਾ ਪੈਣਾ ਵਾ।
ਹਾਂਜੀ।
ਘਲਾਊਗਾ ਤਾਂ ਹੀ ਆ।
ਹਾਂਜੀ।
ਪਤਾ ਕੀ ਗੱਲ ਆ, ਸਾਕ ਹੁੰਦੇ ਮਿਲਦਿਆਂ ਦੇ।
ਹਾਂਜੀ।
ਜ਼ਮੀਨਾਂ ਹੁੰਦੀਆਂ ਵਾਹੁੰਦਿਆਂ ਦੀਆਂ।
ਹਾਂਜੀ, ਆਹੋ, ਛੁੱਟਦੇ ਛੁੱਟਦੇ ਮੁੜ ਕੇ ਛੁੱਟ ਜਾਂਦੇ ਆ।
ਸਿਆਣਿਆਂ ਦੀਆਂ। ਟੁੱਟ ਜਾਂਦੇ ਆ ਰਿਸ਼ਤੇ। ਫੇਰ ਮੁੜ ਕੇ ਭਰਾ ਨੇ ਮਗਰ ਮਗਰ ਭੈਣ ਦੇ ਫਿਰਨਾ, ਭੈਣ ਮੇਥੋਂ ਕੀ ਗਲਤੀ ਹੋਈ ਆ, ਤੂੰ ਕਿਉਂ ਏਦਾਂ ਕਰਦੀ ਆ? ਤੇ ਪਹਿਲਾਂ ਸੰਭਲਦਾ ਨਹੀਂਗਾ ਗੱਲ ਨੂੰ। ਮੈਨੂੰ ਤੇ ਆਪ ਫਿਕਰ ਪਿਆ ਵਾ। ਕੋਈ ਨਹੀਂ, ਉਦਾਂ ਮੈਂ ਫੇਰ ਇੱਕ ਅੱਧੀ ਵਾਰ ਕਹਿ ਕੇ ਵੇਖਦੀ ਆ।
ਹਾਂਜੀ, ਕੋਈ ਨਹੀਂ, ਤੁਸੀਂ ਕਰ ਲਓ ਸਲਾਹ ਡੈਡੀ ਨਾਲ, ਜਿੱਦਾਂ ਡੈਡੀ ਜੀ ਕਹਿਣਗੇ ਉਦਾਂ
ਉਦਾਂ ਕਰ ਲਾਂਗੇ। ਆਹੋ, ਉਹ ਖੇਡਣ ਡਿਆ ਮਾਰ ਦਾਦੇ ਦਾ ਚਾਂਬੜੀਆਂ ਪਾਉਣ ਡਿਆ ਵਾ। ਚੱਲ ਕੋਈ ਨਹੀਂ, ਕਰ ਲੈ ਜੇ ਤੂੰ ਫੋਨ ਕਰਨਾ ਤੇ ਕੋਈ ਨਹੀਂ ਹੈ।
ਹਾਂਜੀ, ਕੋਈ ਨਹੀਂ, ਕਰ ਲੈਣੀ ਮੈਂ। ਵਾਕਿਆ ਸਹੀ ਗੱਲ ਆ, ਮੰਮੀ ਜੀ ਨੇ ਦੱਸਿਆ ਸੀ, ਨਹੀਂ ਤੇ ਸਾਹਿਬ ਦਾ ਤੇ ਫੋਨ ਆਉਂਦਾ ਰਹਿੰਦਾ ਵਾ, ਉਹ ਮੈਨੂੰ ਪੁੱਛਦੇ ਹੀ ਰਹਿੰਦੇ ਆ ਕਿ ਕੋਈ ਆਂਢ ਗੁਆਂਢ ਠੀਕ ਠਾਕ ਆ, ਕੋਈ ਗੱਲਬਾਤ ਨਹੀਂ ਗੀ। ਤੇ ਜੇ ਉਹਨਾਂ ਨੂੰ ਭੂਆ ਜੀ ਬਾਰੇ ਪਤਾ ਲੱਗ ਜਾਂਦਾ ਤੇ ਵੀ ਉਹ ਜ਼ਮੀਨ ਦਾ ਹਿੱਸਾ ਮੰਗਣ ਡਏ ਆ, ਤੇ ਫਿਰ ਉਹਨਾਂ ਤੇ ਟੈਨਸ਼ਨ ਲੈਣ ਡੈ ਪੈਣਾ ਸੀ। ਹੁਣ ਫੋਨ ਆਇਆ ਨਾ ਸਰਜੀਤ ਦਾ ਤੇ ਮੈਂ ਨਹੀਂ ਦੱਸਣਾ ਹੈਗਾ ਉਹਨਾਂ ਨੂੰ ਹੁਣ ਕੁਛ ਵੀ। ਚੰਗਾ ਹੋਇਆ ਜਿਹੜਾ ਮੰਮੀ ਜੀ ਉਹਨਾਂ ਨੇ ਮੈਨੂੰ ਦੱਸ ਦਿੱਤਾ ਵਾ। ਹੁਣ ਜੇ ਮੇਰੇ ਪੇਕਿਆਂ ਤੋਂ ਨਾ ਕੋਈ ਆਵੇ ਤੇ ਹੁਣ ਮੈਨੂੰ ਵੀ ਤੇ ਹੁੰਦਾ ਹੀ ਆ, ਏਦਾਂ ਹੀ ਹੁਣ ਭੂਆ ਜੀ ਨੂੰ ਵੀ ਤੇ ਮਨ 'ਚ ਹੁੰਦਾ ਹੀ ਆ ਨਾ ਕਿ ਮੇਰੇ ਵੀ ਪੇਕਿਆਂ ਤੋਂ ਕੋਈ ਆਵੇ। ਤੇ ਕੀ ਜੇ ਡੈਡੀ ਜੀ ਹੁਣੀ 5-10 ਮਿੰਟ ਹੋ ਵੀ ਆਉਣ ਜਾ ਕੇ, ਚਲੋ ਉਹਨਾਂ ਦੇ ਵੀ ਗੁੱਸਾ ਜਿਹੜਾ ਨਾਲੇ ਠੰਡਾ ਹੋ ਜੇ।
ਓ ਆਇਓ, ਆਇਓ। ਖੇਡੋ, ਖੇਡੋ।
ਵੇਖ ਲਾ, ਮੈਂ ਆਖਾਂ ਖਰੇ ਸਰਜੀਤ ਦਾ ਫੋਨ ਆ ਗਿਆ ਵਾ।
ਹਾਂ।
ਇੰਨਾ ਚੰਗਾ ਵੀ ਉਹਦੀ ਮੰਮੀ ਦਾ ਫੋਨ ਆਇਆ ਸੀ ਗਾੜੀ।
ਅੱਛਾ।
ਤੇ ਜੇ ਕਿਤੇ ਸਰਜੀਤ ਦਾ ਫੋਨ ਆਇਆ ਹੁੰਦਾ ਤਾਂ ਰਮਨ ਨੇ ਦੱਸ ਦੇਣਾ ਸੀਗਾ। ਉਹਨੇ ਪੁੱਛਣਾ ਨਾ ਮੰਮੀ ਡੈਡੀ ਕੀ ਕਰਨ ਡਏ ਆ, ਤੇ ਉਹਨੇ ਦੱਸ ਦੇਣਾ ਸੀ ਕਿ ਭੂਆ ਜੀ ਹਿੱਸਾ ਮੰਗਦੀ, ਵੀ ਹਿੱਸਾ ਲੈ ਲਿਆ, ਹਿੱਸਾ ਲੈ ਲਿਆ। ਇੰਨਾ ਚੰਗਾ ਵੀ ਮਾਂ ਦਾ ਫੋਨ ਸੀਗਾ।
ਉਹ ਹਿੱਸੇ ਦੀ ਉਹਨੇ ਗੱਲ ਹੀ ਕਰ ਦਿੱਤੀ ਆ, ਹੋਰ ਉਹਨੇ ਲੈ ਤੇ ਨਹੀਂ ਲੈਣ ਲੱਗੀ ਸਾਡੇ ਕੋਲ ਹਿੱਸਾ।
ਰਮਨ ਨੂੰ ਟੈਨਸ਼ਨ ਪੈ ਗਈ ਆ।
ਤੇ ਉਹਨੂੰ ਕਹਿ, ਰਮਨ ਨੂੰ ਕਹਿ ਕਿ ਸਰਜੀਤ ਨੂੰ ਨਾ ਦੱਸ ਦੀਂ।
ਆਂਦੀ ਨਹੀਂ ਦੱਸਦੀ, ਆਂਦੀ ਕਿ ਮੰਮੀ 10 ਕਿੱਲੇ ਸਾਡੇ, ਜੇ ਭੂਆ ਹਿੱਸਾ ਲੈ ਗਈ ਤੇ ਸਾਡੇ ਪੰਜ ਰਹਿ ਜਾਣੇ ਤੇ ਨਾਲੇ ਰਿਸ਼ਤੇਦਾਰੀ ਟੁੱਟ ਜਾਣੀ ਆ, ਤੇ ਤੁਸੀਂ ਮੰਨ ਜੋ ਹਾਂ ਜਾਣ ਨੂੰ।
ਉਹੋ ਜਿਹੀ ਕੋਈ ਗੱਲ ਨਹੀਂ, ਕੋਈ ਨਹੀਂ, ਚੱਲ ਚਲਾਂਗੇ, ਚੱਲ ਜੂੰਗਾ ਮੈਂ। ਬਾਕੀ ਤੈਨੂੰ ਐਵੇਂ ਜਾਣ ਕੇ ਲੇਲ ਲੱਗੀ ਆ ਵੀ ਖਰੇ ਉਹਨੇ ਹਿੱਸਾ ਲੈ ਜਾਣਾ। ਹਿੱਸਾ ਉਹਨੇ ਕਾਹਦੇ ਵਾਸਤੇ ਖੜਨਾ? ਸਾਡੇ ਭੈਣ ਭਰਾ ਦਾ ਰਿਸ਼ਤਾ ਵਾ ਯਾਰ।
ਜਿਹੜੀ ਉਹ ਕਹਿ ਸਕਦੀ ਤੇ ਉਹ ਲੈ ਵੀ ਸਕਦੀ ਆ।
ਓਏ ਓਦਾਂ ਹੀ ਉਹਨੇ ਹਨੋਰਾ ਮਾਰਤਾ ਇੱਥੇ, ਜਦੋਂ ਅਜੇ ਕੁਆਰੀ ਹੁੰਦੀ ਉਦੋਂ ਕਈ ਗੱਲਾਂ ਉਹ ਮੈਨੂੰ ਕਰ ਦਿੰਦੀ ਹੁੰਦੀ।
ਉਹ ਗੱਲਾਂ ਹੋਰ ਹੁੰਦੀਆਂ ਨਾ ਕੁਆਰਿਆਂ ਦੀਆਂ, ਨਿਆਣੇ ਇੱਕੋ ਜਿਹੇ ਨਿਆਣੇ ਸਿਆਣੇ ਹੁੰਦੇ ਤੇ ਕਈ ਗੱਲਾਂ ਹੋ ਜਾਂਦੀਆਂ ਵਾ।
ਤੇ ਕੀ ਤੇਰਾ ਮਤਲਬ ਕਿ ਲੈ ਜੂ ਹਿੱਸਾ?
ਰਮਨ ਲੈ ਜਾ ਵੀਰ ਨੂੰ। ਆਹੋ, ਮੈਨੂੰ ਤੇ ਇਹੋ ਫਿਕਰ ਪੈ ਗਿਆ ਨਾ ਵੀ ਰੜਕਾਉਂਦੀ ਨਾ ਹੋਵੇ ਸਾਨੂੰ ਕਿਤੇ।
ਨਹੀਂ ਰੜਕਾਉਣਾ ਉਹਨੇ ਸਾਨੂੰ ਕੀ ਆ? ਆ ਲੈ ਪੁੱਤ ਫੜ ਇਹਨੂੰ।
ਮੈਨੂੰ ਤਾਂ ਹੁਣ ਰਾਤ ਵੀ ਨੀਂਦ ਨਹੀਂ ਆਉਣੀ।
ਉਹ ਕੁਛ ਨਹੀਂ ਹੁੰਦਾ, ਐਵੇਂ ਟੈਨਸ਼ਨਾਂ ਲਈ ਜਾਂਦੀ ਤੂੰ।
ਪਰ ਤੁਸੀਂ ਓਦਾਂ ਸਹੁੰ ਖਾ ਲਈ ਆ ਵੀ ਨਹੀਂ ਦਵਿੰਦਰ ਦੇ ਆਖੇ ਲੱਗਣਾ।
ਉਹ ਹਾਏ ਹਾਏ ਬਾਬਾ, ਚੱਲ ਜਾਂਗੇ, ਚੱਲ ਜਾਂਗੇ। ਕਿਉਂ ਤੂੰ ਇੱਕੋ ਗੱਲ ਦੇ ਹੀ ਪਿੱਛੇ ਪੈ ਗਈ ਆਂ?
ਹੁਣ ਵਿਹਲੇ ਬੈਠੇ ਸੀ ਨਾ, ਘੰਟਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਇੱਥੇ।
ਤੇ ਜੇ ਹੁਣ ਮੈਂ ਕੰਮ ਧੰਦਾ ਕਰਕੇ ਜੇ ਮੈਂ ਘੜੀ ਬਹਿ ਹੀ ਗਿਆ ਤੇ ਤੈਨੂੰ ਇਹ ਵੀ ਰੜਕਦਾ ਵੀ ਮੈਂ ਘੰਟਾ ਹੋ ਗਿਆ ਤੈਨੂੰ ਬੈਠੇ ਨੂੰ।
ਆਹੋ, ਤੇ ਜਦੋਂ ਤੁਸੀਂ ਨਹਾਉਣ ਲੱਗੇ ਮੈਨੂੰ ਕਹਿ ਦਿੰਦੇ ਵੀ ਦਵਿੰਦਰ ਹੋ ਜਾ ਤਿਆਰ ਤੇ ਘੜੀ ਕੁ ਹੋ ਆਈਏ।
ਚੱਲ ਬਾਬਾ, ਆ ਮੈਂ ਤੇਰੇ ਗਾੜੀ ਜੋੜੇ ਹੱਥ, ਚੱਲ ਜੂੰਗਾ ਮੈਂ।
1 ਘੰਟਾ ਹੋ ਗਿਆ ਨਾ ਬੈਠਿਆਂ ਨੂੰ, 1 ਘੰਟਾ ਹੋਰ ਲੱਗਦਾ, 2 ਘੰਟਿਆਂ 'ਚ ਅਸੀਂ 15-15, 20-20 ਮਿੰਟ ਜਾਣ ਲੱਗਣੇ ਤੇ ਅਸੀਂ ਘੰਟਾ ਖਲੋ ਕੇ ਆ ਜਾਣਾ ਸੀਗਾ।
ਮੈਂ ਹੈਲੀਕਾਪਟਰ ਖਰੀਦਿਆ ਵਾ ਵੀ ਜਹਾਜ਼ ਤੇ ਚੜ੍ਹ ਕੇ ਚੱਲ ਜਾਣਾ?
ਹਾਏ, ਤੇ ਮੋਟਰਸਾਈਕਲ ਜਿਹੜਾ ਉਹ ਜਹਾਜ਼ ਵਰਗਾ ਹੀ ਹੁੰਦਾ, ਜਿਹੜਾ ਆਪਣਾ ਸਾਧਨ ਹੋਵੇ ਜਹਾਜ਼ ਵਰਗਾ ਹੀ ਹੁੰਦਾ ਵਾ ਉਹ।
ਤੂੰ ਚਲਾਉਣਾ ਈ।
ਤੁਸੀਂ ਕਹੋ, ਤੁਸੀਂ ਆਖੋ ਵੀ ਮੈਂ ਜਾਣਾ ਹੀ ਨਹੀਂ, ਬਸ ਗੱਲ ਮੁੱਕੀ ਬਾਬਾ।
ਚੱਲ ਜੂੰਗਾ ਬਾਬਾ, ਚੱਲ ਜੂੰਗਾ। ਇੱਕੋ ਹੀ ਗੱਲ ਦੇ ਪਿੱਛੇ ਪੈ ਜਾਂਦੀ ਏ ਤੇ। ਆਹ।
ਆ ਗਏ?
ਹਾਂ, ਮੈਂ ਤਾਂ ਕਿੱਥੇ ਚੱਲੀ?
ਮੈਂ ਉਹ ਕੱਦੂ ਜਿਹਾ ਵੇਖਣ ਚੱਲੀ ਸੀਗੀ, ਮੈਂ ਵੇਖ ਕੇ ਲਿਆਵਾਂ, ਸਬਜ਼ੀ ਬਣਾ ਲੈਣੀ ਆ।
ਅੱਛਾ।
ਆਹੋ, ਤੇ ਤੁਸੀਂ ਬੜਾ ਟਾਈਮ ਲਾਤਾ ਆਉਂਦੇ ਆਉਂਦੇ।
ਉਹ ਜਿਹੜੇ ਕੰਮ ਗਏ ਉੱਥੇ ਫਿਰ ਲੱਗ ਗਿਆ ਟਾਈਮ, ਕੰਮ ਹੀ ਏਦਾਂ ਦਾ ਸੀ।
ਅੱਛਾ।
ਹਾਂ। ਤੇ ਆ ਗਏ ਆ?
ਮੰਮੀ ਵੀ ਆ ਗਏ ਆ। ਹਾਂ।
ਕੀ ਦੱਸਦੀ, ਠੀਕ ਆ ਫਤਿਹ ਹੋਣੀ?
ਹਾਂ, ਠੀਕ ਆ ਕਹਿੰਦੇ।
ਅੱਛਾ।
ਹਾਂ।
ਤੇ ਸਰਨ ਉਹ ਵੀ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਆ।
ਮਾਤਾ ਨੂੰ ਕਹਿਣਾ ਰਹਿ ਆਉਣਾ ਥੋੜੇ ਦਿਨ ਹੋਰ, ਕਿ ਕੀ ਕਰਨਾ ਸੀ ਆ ਕੇ?
ਕਹਿੰਦੇ ਨਹੀਂ, ਮੇਰਾ ਨਿਆਣਿਆਂ ਬਿਨੋਂ ਨਹੀਂ ਜੀ ਲੱਗਦਾ। ਕਹਿੰਦੇ ਫਤਿਹ ਹੋਣੀ ਤਾਂ ਬੜਾ ਕਹਿਣ ਡਏ ਸੀਗੇ ਵੀ ਨਾਨੀ ਰਹੋ, ਨਾਨੀ ਰਹੋ, ਤੇ ਕਹਿੰਦੇ ਪਰ ਮੇਰਾ ਸਮਰੀਤ ਤੇ ਗੁਰਵਰ ਬਿਨਾਂ ਜੀ ਨਹੀਂ ਲੱਗਾ।
ਹਾਂ। ਅੱਛਾ।
ਹਾਂ, ਮੈਂ ਕਿਹਾ ਇਹਨਾਂ ਦਾ ਵੀ ਨਹੀਂ ਲੱਗਣ ਡਿਆ।
ਆਹੋ, ਇਹ ਪੁੱਛਦੇ ਰਹਿੰਦੇ ਸੀ, ਦਾਦੀ ਕਿੱਥੇ ਗਈ, ਦਾਦੀ ਕਿੱਥੇ ਗਈ।
ਆਹ।
ਚੱਲ ਮਸਾਂ ਗਈ ਸੀ ਉੱਥੇ, ਚੱਲ ਨਾਲੇ ਕੁੜੀ ਕੋਲ ਗਈ ਸੀ ਆਪਣੀ ਕੋਲ।
ਤੇ ਉਹ ਕਹਿੰਦੇ ਜੋਤੀ ਵਾਰ-ਵਾਰ ਫੋਨ ਕਰਦੀ ਸੀਗੀ।
ਆਹੋ, ਕਰਦੀ ਆ, ਉਹ ਫਿਰ ਗੁਰਵਰ ਯਾਦ ਕਰਦਾ ਹੋਊਗਾ ਤਾਂ ਕਰ ਲਿਆ ਉਹਨੇ।
ਆਹੋ, ਤੇ ਮੈਨੂੰ ਕਹਿੰਦੇ ਤੁਸੀਂ ਸਗੋਂ ਨਹੀਂ ਕੀਤਾ, ਤੇ ਉਹਦਾ ਮੇਰੇ ਮਨ ਨੂੰ ਨਾ ਬੜਾ ਗੁੱਸਾ ਜਿਹਾ ਲੱਗਾ। ਮੈਂ ਕਿਹਾ ਵੀ ਜੋਤੀ ਨੂੰ ਇਹ ਕਰਦੇ ਤੇ ਇਹ ਜੋਤੀ ਇਹਨਾਂ ਨੂੰ ਫੋਨ ਕਰਦੀ ਹੈ, ਜਦੋਂ ਮੈਨੂੰ ਫੋਨ ਨਹੀਂ ਕੋਈ ਕਰਦਾ ਤੇ ਮੈਂ ਕਿਉਂ ਕਰਾਂ ਫਿਰ?
ਇਹ ਤੇ ਜੇ ਜੋਤੀ ਨੇ ਕੀਤਾ ਤਾਂ ਫਿਰ ਜੋਤੀ ਦਾ ਨਾਂ ਲੈਣਾ ਕੀਤਾ, ਜੇ ਤੂੰ ਕੀਤਾ ਨਹੀਂ ਤਾਂ ਫਿਰ ਕਹਿ ਤਾ ਵੀ ਨਹੀਂ ਕੀਤਾ ਤਾਂ ਫਿਰ ਇਹ 'ਚ ਗੁੱਸੇ ਦੀ ਕੋਈ ਗੱਲ ਨਹੀਂ।
ਆਹੋ, ਤੇ ਫਿਰ ਉਹ ਜਿੱਦਾਂ ਨਾ ਲਾ ਲਾ ਕੇ ਗੱਲਾਂ ਕਰਦੇ, ਜਿੱਦਾਂ ਹੁਣ ਮੇਰੇ ਪੇਕੇ ਨਹੀਂ ਆਉਂਦੇ ਹੈਗੇ। ਕਹਿੰਦੇ ਕੁੜੀ ਪਿੰਨੀਆਂ ਮੰਗਦੀ ਸੀ ਤੇ ਉਹ ਕਹਿੰਦੀ ਮੈਂ ਪੈਸੇ ਦੇ ਦਿੰਦੀ ਆ, ਮੰਮੀ ਮੈਨੂੰ ਤੇਰੇ ਹੱਥ ਦੀਆਂ ਪਿੰਨੀਆਂ ਸਵਾਦ ਲੱਗਦੀਆਂ ਵਾ। ਤੇ ਏਦਾਂ ਸੁਣਾਈ ਜਾ, ਕਹਿੰਦੇ ਮੈਂ ਕਿਹਾ ਧੀਆਂ ਤੋਂ ਪੈਸੇ ਨਹੀਂ ਲਈਦੇ ਹੁੰਦੇ।
ਆਹੋ, ਤਾਂ ਅੱਗੇ ਕਿਹੜੇ ਪੈਸੇ ਲਈਦੇ ਉਹਦੇ ਕੋਲ? ਉਹ ਜੋ ਕਹਿੰਦੀ ਆਪਾਂ ਉਦਾਂ ਹੀ ਦੇ ਕੇ ਆਉਂਦੇ ਉਹਨੂੰ। ਉਹ ਤਾਂ ਮਾੜਾ ਜਿਹਾ ਫੋਨ ਕਰੇ ਕੋਈ, ਜਦੋਂ ਕਰਦਾ ਫਤਿਹ ਫੋਨ ਕਰਦਾ ਕਦੀ ਮਾਮੂ ਆਹ ਦੇ ਦਿਓ, ਤੇ ਅਸੀਂ ਉਸੇ ਵੇਲੇ ਭੱਜੇ ਜਾਈਦਾ, ਆਈਦਾ ਹੀ ਆ। ਤੇ ਕੁੜੀਆਂ ਕੋਲ ਪੈਸੇ ਥੋੜ੍ਹੀ ਲਈਦੇ।
ਪਰ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਕਿ ਮੈਨੂੰ ਸੁਣਾ ਸੁਣਾ ਕੇ ਕਹਿੰਦੇ ਸੀਗੇ।
ਇਹ 'ਚ ਸੁਣਾਉਣ ਵਾਲੀ ਕਿਹੜੀ ਗੱਲ ਆ? ਉਹਨੇ ਵਿਹਾਕਾ ਹੀ ਗੱਲ ਤੇਰੇ ਨਾਲ ਕੀਤੀ ਹੋਣੀ, ਵਿਹਾਰੀ ਗੱਲ ਵਾ ਇਹ। ਇਹ ਸਾਡੀ ਮਾਤਾ ਨੂੰ ਆਦਤ ਵਾ ਨਾ, ਉਹਨੇ ਨਿੱਕੀ ਨਿੱਕੀ ਗੱਲ ਤੈਨੂੰ ਦੱਸਣੀ ਹੁੰਦੀ, ਘਰ ਆ ਕੇ ਕਰਨੀ ਹੁੰਦੀ ਵੀ ਮੈਨੂੰ ਉਹਨੇ ਸਰਨ ਨੇ ਆਹ ਕਿਹਾ, ਮੈਨੂੰ ਉਹ ਕਿਹਾ, ਉਹਨੇ ਆਹ ਕਿਹਾ। ਇਹਦੀ ਆਦਤ ਵਾ ਸ਼ੁਰੂ ਤੋਂ ਹੀ।
ਆਦਤ ਤੇ ਭਾਵੇਂ ਹੈਗੀ ਆ, ਪਰ ਪਤਾ ਨਹੀਂ ਕਿਉਂ ਮੈਨੂੰ ਹੀ ਲੱਗਦਾ ਵਾ ਵੀ ਮੈਨੂੰ ਸੁਣਾ ਸੁਣਾ ਕੇ ਕਹਿੰਦੇ ਆ। ਤੇ ਜੇ ਹੁਣ ਮੈਂ ਕਿਹਾ ਵੀ ਚਾਹ ਬਣਾਵਾਂ, ਕਹਿੰਦੇ ਚਾਹ ਨਹੀਂ ਬਣਾਈ, ਪਾਣੀ ਪੁੱਛਿਆ, ਪਾਣੀ ਵੀ ਨਹੀਂ ਪੀਤਾ। ਕਹਿੰਦੇ ਮੈਂ ਜੋਤੀ ਵੱਲੋਂ ਪੀ ਕੇ ਆਈ ਆ, ਜੋਤੀ ਨੇ ਏਦਾਂ ਤੇ ਚਾਹ ਬਣਾਤੀ, ਰੋਟੀ ਖਵਾਤੀ। ਫਿਰ ਜੋਤੀ ਦੀਆਂ ਸਿਫਤਾਂ ਹੋ ਗਈਆਂ ਸ਼ੁਰੂ। ਜੇ ਮੇਰੇ ਵੱਲ ਆਉਂਦੇ ਪਹਿਲਾਂ ਤੇ ਮੈਂ ਹੀ ਰੋਟੀ ਪਾਣੀ ਪੁੱਛਣਾ ਸੀਗਾ।
ਜੇ ਉਹ ਆ ਗਈ, ਜੋਤੀ ਨੇ ਪਿਆ ਤਾ, ਤੇ ਕੋਈ ਓਪਰੀ ਥੋੜ੍ਹੀ ਆ ਜੋਤੀ, ਉਹ ਵੀ ਉਹਦੀ ਨੂੰਹ ਹੀ ਆ।
ਮੈਨੂੰ ਕਿਹਾ ਨੂੰਹ ਤਾਂ ਭਾਵੇਂ ਹੈਗੀ ਆ, ਪਰ ਇਹੀ ਕਿ ਉਹਦੀਆਂ ਹੀ ਸਿਫਤਾਂ, ਉਹਦੀਆਂ ਹੀ ਸਿਫਤਾਂ ਕਰੀ ਜਾਂਦੇ ਆ। ਵੀ ਤੁਸੀਂ ਜਦੋਂ ਮੇਰੇ ਵੱਲ ਆਏ ਨਹੀਂ ਪਹਿਲਾਂ ਤੇ ਫਿਰ ਮੈਂ ਕੀ ਬਣਾਉਣੀ ਸੀ ਰੋਟੀ ਪਾਣੀ? ਕਹਿੰਦੇ ਤੇਰਾ ਬੂਹਾ ਬੰਦ ਸੀਗਾ, ਮੈਂ ਕਿਹੜਾ ਤਾਲਾ ਲਾਇਆ ਸੀ ਬੂਹੇ ਨੂੰ?
ਤੇ ਬੂਹਾ ਖੋਲ ਕੇ ਤੂੰ ਕਰਨ ਡਈ ਬੂਹਾ ਬੰਦ ਕਰਕੇ।
ਤੇ ਬੂਹਾ ਤੇ ਉਦਾਂ ਹੀ ਬੰਦ ਸੀਗਾ, ਤਾਲਾ ਥੋੜੀ ਲੱਗਾ ਸੀ ਬੂਹੇ ਨੂੰ। ਤੇ ਬੂਹਾ ਬੰਦਾ ਖੋਲ ਹੀ ਲੈਂਦਾ ਵਾ।
ਆਹੋ, ਤੇ ਉਹ ਸਾਹਮਣੇ ਹੋਣੀ ਆ ਤੇ ਉੱਧਰ ਚੱਲ ਗਈ, ਫੇਰ ਕੀ ਹੋ ਗਿਆ ਉੱਧਰ ਚੱਲ ਗਈ ਤੇ? ਹੁਣ ਜਦੋਂ ਘਰ ਆਈ ਸੀ, ਪਾਣੀ ਪੁੱਛੋ ਤਾਂ ਪਹਿਲਾਂ ਨਾਲ ਗਲਾਸ ਭਰ ਕੇ ਲੈ ਕੇ ਜਾਂਦੀ ਸੀ ਪਾਣੀ ਦਾ ਵੀ ਆ ਲਓ ਮੰਮੀ ਪਾਣੀ ਪੀਓ।
ਉਹ ਤਾਂ ਗੱਲ ਹੋ ਗਈ ਨਾ ਜਿੱਦਾਂ ਪਾਣੀ ਪੀਣਾ।
ਮੈਂ ਨਾ ਤੁਹਾਨੂੰ ਨਹੀਂ ਜਿੱਤ ਸਕਦੀ, ਸਿੱਧੀ ਗੱਲ ਆ। ਆਪੇ ਤੁਸੀਂ ਸਾਰਾ ਟੱਬਰ ਕੋਈ ਕੋਈ ਗੱਲ ਕਹੀ ਜਾਂਦਾ, ਕੋਈ ਕੋਈ ਗੱਲ ਕਹੀ ਜਾਂਦਾ, ਮੈਨੂੰ ਸਾਰੇ ਗਲਤ ਠਹਿਰਾਈ ਜਾਂਦੇ ਆ। ਗੱਲ ਫੇਰ ਉਹੀ ਆ ਜਾਂਦੀ ਆ ਵੀ ਮੇਰੇ ਪੇਕੇ ਨਹੀਂ ਆਉਂਦੇ ਹੈਗੇ। ਜੇ ਉਹੀ ਆ ਮੇਰਾ ਨਾ ਪਿੱਛੇ ਪੈਰਵਾਈ ਰੱਖਣ ਤੇ ਮੇਰੀ ਘਰ 'ਚ ਕਦਰ ਹੋਵੇ।
ਤੇਰੇ ਪੇਕੇ ਨੂੰ ਕੌਣ ਕਹਿੰਦਾ ਜਾਂ ਤੈਨੂੰ ਕੌਣ ਪੇਕਿਆਂ ਵੱਲੋਂ ਕਹਿੰਦਾ, ਮੈਨੂੰ ਸਮਝ ਨਹੀਂ। ਤੂੰ ਆਪਣੇ ਆਪ ਹੀ ਤੇਰੇ ਮਨ 'ਚ ਪਤਾ ਨਹੀਂ ਕਿਹੜੀ ਗੰਢ ਵੱਜ ਗਈ ਆ ਵੀ ਗੱਲ ਤੇਰੇ ਨਾਲ ਕੋਈ ਕਰਦਾ, ਲੈ ਤੂੰ ਆਪਣੇ ਪੇਕਿਆਂ ਵੱਲ ਜਾਂਦੀ।
ਚੱਲ ਕੋਈ ਗੱਲ ਨਹੀਂ, ਮੈਂ ਜਾਵਾਂ, ਮੈਂ ਕੱਦੂ ਲੈ ਆਵਾਂ।
ਚੱਲ ਕੱਦੂ ਵੀ ਆ ਜਾਊਗਾ ਤੇ ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਹੈ ਹੋ ਜਾਂਦੀਆਂ, ਘਰੂਸੇ ਜਿਹੇ ਨਾ ਛੱਡਿਆ ਕਰ ਜਰਾ, ਨਹੀਂ ਚੰਗਾ ਲੱਗਦਾ। ਉਹ ਜੇ ਤਿੰਨਾਂ ਚੌਹਾਂ ਦਿਨਾਂ ਬਾਅਦ ਮਾਤਾ ਆਈ ਆ ਤੇ ਤੂੰ ਆਉਂਦਾ ਹੀ ਬਸ ਮੈਨੂੰ ਲਾ ਕੇ ਗੱਲਾਂ ਡੈ ਪਈ ਕਰਨ। ਹੁਣ ਉਹਨੇ ਆ ਕੇ ਆਪਣੀ ਕੁੜੀ ਕੋਲ ਚਾਰ ਦਿਨ ਰਹਿ ਕੇ ਆਈ ਆ, ਉਹਨੇ ਘਰ ਆ ਕੇ ਦੱਸਣੀਆਂ ਨਹੀਂ ਆ। ਅਜੇ ਤੇ ਹੁਣ ਸ਼ਾਮਾਂ ਨੂੰ ਸਮਰੀਤ ਨਾਲ ਪੁੱਛਣ ਡਿਆ ਦਾਦੀ ਅੰਮਾ ਕੀ ਫਤਿਹ ਹੋਣੀ ਕੀ ਕਰਦੇ, ਕੀ ਕਰਦੇ, ਕੀ ਕਰਦੇ, ਉਹ ਵੀ ਤੂੰ ਕਹੇਂਗੀ।
ਵੀ ਮੇਰੀ ਤਾਂ ਕਦੇ ਵੀ ਨਹੀਂ ਸਿਫਤ ਕਰਨੀ ਹੁੰਦੀ ਉਹਨਾਂ ਨੇ। ਤੇ ਮੈਂ ਕੋਈ ਵੀ ਗੱਲ ਕਰ ਲਵਾਂ, ਮੇਰੀ ਸਿਫਤ ਹੀ ਨਹੀਂ ਹੋਣੀ ਹੈਗੀ ਤੇ ਫਿਰ ਮੈਂ ਐਵੇਂ ਹੀ ਤੁਰੀ ਫਿਰਾਂ ਫਿਰ।
ਕੰਮ ਤੇਰੀ ਫਲੈਕਸੀ ਬਣਾ ਕੇ ਲਾ ਦੀ ਤੇ ਸਿਫਤ ਲਿਖਦੀ ਆ ਵੀ ਸਿਫਤ।
ਐਵੇਂ ਬਹਿਸਬਾਜ਼ੀ ਨਾ ਕਰੋ। ਹਾਂ, ਮੈਂ ਚੱਲੀ ਆਂ ਕੱਦੂ ਲੈਣ।
ਮੈਂ ਚੱਲੀ, ਘਰ ਬੜੀ ਵੜ ਦਿੱਤਾ ਤੇ ਆਉਂਦਾ ਹੀ ਘਰੂਸਾਂ ਜਿਹੀਆਂ ਡੈ ਪੈਂਦੀ ਛੱਡਣ।